ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਬਲੌਗਰ ਪੰਨਾ ਸਿੱਧੂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਦਾਅਵਾ ਕੀਤਾ ਕਿ ਪੰਨਾ ਸਿੱਧੂ ਨੂੰ ਜ਼ਮਾਨਤ ਮਿਲ ਗਈ ਹੈ ਅਤੇ ਕੁਝ ਹੀ ਦਿਨ ਦੇ ਵਿੱਚ ਪੰਨਾ ਸਿੱਧੂ ਬਾਹਰ ਆ ਸਕਦਾ ਹੈ ਇਹ ਜਾਣਕਾਰੀ ਸਾਂਝੀ ਕੀਤੀ ਹੈ ਵਕੀਲ ਰਸ਼ਪਾਸ ਸਿੰਘ ਨੇ ਜਿਸ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਨਾ ਸਿੱਧੂ ਨੂੰ ਜ਼ਮਾਨਤ ਮਿਲ ਗਈ ਹੈ ਪੰਨਾ ਸਿੱਧੂ ਵਾਲੇ ਮਾਮਲੇ ਦੇ ਵਿੱਚ ਅੱਜ ਜ਼ਮਾਨਤ ਲੱਗੀ ਹੋਈ ਸੀ ਅਦਾਲਤ ਨੇ ਸਾਡੀ ਬਹਿਸ ਸੁਣਨ ਤੋਂ ਬਾਅਦ ਜ਼ਮਾਨਤ ਮਨਜ਼ੂਰ ਕਰ ਦਿੱਤੀ ਕਿਉਂਕਿ ਉਹਦੀ ਜਿਹੜੀ ਗ੍ਰਿਫਤਾਰੀ ਹੋਈ ਸੀ ਉਹ ਟੋਟਲੀ ਇਲੀਗਲ ਸੀ ਸਮਰੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਮੁਕਾਦਮੇ ਵਿੱਚ ਕੈਦ 7 ਸਾਲ ਤੋਂ ਘੱਟ ਉਹਨਾਂ ਮੁਕਾਦਮਿਆਂ ਦੇ ਵਿੱਚ ਪਹਿਲਾਂ ਸੈਕਸ਼ਨ 48 ਏ ਸੀ ਆਰ ਪੀ ਸੀ ਦਾ ਨੋਟਿਸ ਦੇਣਾ ਜ਼ਰੂਰੀ ਹੁੰਦਾ ਪਰੰਤੂ ਇਸ ਮੁਕਾਦਮੇ ਦੇ ਵਿੱਚ ਕੋਈ ਵੀ ਨੋਟਿਸ ਜਾਰੀ ਨਹੀਂ ਕੀਤਾ ਗਿਆ 2124 ਨੂੰ ਮੁਕਾਦਮਾ ਦਰਜ ਕੀਤਾ ਗਿਆ ਤੇ ਉਸੇ ਦਿਨ ਹੀ ਭਾਨ ਸਿੱਧੂ ਨੂੰ ਘਰ ਤੋਂ ਗ੍ਰਿਫਤਾਰ ਕਰ ਲਿਆ ਜਿਹੜਾ ਕਿ ਬਿਲਕੁਲ ਟੋਟਲੀ ਇਲਲੀਗਲ ਇਸ ਮਾਮਲੇ ਦੇ ਵਿੱਚ ਹੁਣ ਅਗਲਾ ਐਕਸ਼ਨ ਕੀ ਕੋਰਟ ਦੇ ਵਿੱਚ ਕਿਹੜੇ ਕਿਹੜੇ ਤੁਸੀਂ ਜਿਹੜੇ ਤੱਥ ਪੇਸ਼ ਕੀਤੇ ਆ ਜਾਂ ਕਿਸ ਤਰੀਕੇ ਦੀ ਰਾਹਤ ਹੈ ਇਸ ਮੁਕੱਦਮੇ ਵਿੱਚ ਮਦਈ ਮੁਕੱਦਮੇ ਦੇ ਖਿਲਾਫ ਪਹਿਲਾਂ ਹੀ ਦੋ ਦਰਜ ਦੋ ਦੋ ਮੁਕੱਦਮੇ ਦਰਜ ਆ ਜਿਨ੍ਹਾਂ ਦਾ ਨੰਬਰ ਐਫ ਆਈ ਆਰ ਨੰਬਰ 140 ਮਿਤੀ 24/6/20 ਥਾਣਾ ਡਿਵੀਜ਼ਨ ਨੰਬਰ 8 ਲੁਧਿਆਣਾ ਵਿੱਚ ਦਰਜ ਆ ਜਿਹੜਾ ਕਿ 17 ਲੱਖ 77000 ਦਾ ਫਰਾਡ ਆ ਜੀ ਦੂਸਰਾ ਮੁਕੱਦਮਾ ਤਾਂ ਐਫ ਆਈ ਆਰ ਨੰਬਰ 220 ਮਿਤੀ 31 11 19 ਥਾਣਾ ਦਾਖਾ ਧਾਰਾ 420 120B ਜਿਹੜਾ ਕਿ 22 ਲੱਖ ਰਕਮ ਦੇ ਤਹਿਤ ਦਰਜਾ ਇਸ ਤੋਂ ਬਿਨਾ ਹੋਰ ਵੀ ਕਾਫੀ ਮੁਕੱਦਮੇ ਮਦਈ ਮੁਕੱਦਮਾ ਇੰਦਰਜੀਤ ਕੌਰ ਦੇ ਖਿਲਾਫ ਦਰਜ ਨੇ ਜੀ ਯਾਨੀ ਉਹ ਪਹਿਲਾਂ ਹੀ ਉਸ ਮਾਮਲੇ ਦੇ ਵਿੱਚ ਕੋਈ ਐਕਸ਼ਨ ਜਾਂ ਕਿਸ ਤਰੀਕੇ ਦੀ ਕਾਰਵਾਈ ਤੁਹਾਡੇ ਵੱਲੋਂ ਨਹੀਂ ਇਹ ਮੁਕੱਦਮੇ ਪਹਿਲਾਂ ਹੀ ਅਦਾਲਤ ਵਿੱਚ ਚੱਲ ਰਹੇ ਆ ਜੇ ਕੋਈ ਹੋਰ ਕੋਈ ਆਊਗਾ ਸਾਡੇ ਕੋਲੇ ਵਿਕਟਮ ਤਾਂ ਅਸੀਂ ਉਹਦੀ ਐਪਲੀਕੇਸ਼ਨ ਤਿਆਰ ਕਰਕੇ ਪੁਲਿਸ ਅਥਾਰਟੀ ਨੂੰ ਦੇਵਾਂਗੇ ਸਰ ਕਿੰਨੇ ਕਿਤੇ ਇਹ ਵੀ ਚੈਲੰਜ ਕੀਤਾ ਹੋਗਾ ਕਿ ਜਿਹੜੇ ਜਿਸ ਤਰੀਕੇ ਨਾਲ ਮਾਮਲਾ ਦਰਜ ਹੋਇਆ ਪਹਿਲਾ ਬੁਲਾਇਆ ਜਾਂਦਾ ਹੈ ਦੂਸਰੀ ਤਰਨੂੰ ਬੁਲਾਇਆ ਜਾਂਦਾ ਉਹਨਾਂ ਦੇ ਬਿਆਨ ਦਰਜ ਹੁੰਦੇ ਆ ਉਸ ਤੋਂ ਬਾਅਦ ਕੋਈ ਕਾਰਵਾਈ ਹੁੰਦੀ ਹੈ ਪਰੰਤੂ ਇਹ ਮੁਕਦਮੇ ਵਿੱਚ ਪਾਨਾ ਸਿੱਧੂ ਦੇ ਕੋਈ ਬਿਆਨ ਦਰਜ ਨਹੀਂ ਕੀਤੇ ਗਏ ਨਾ ਕੀ ਨਾ ਹੀ ਕੋਈ ਤੱਥ ਇਕੱਠੇ ਕੀਤੇ ਗਏ ਪੁਲਿਸ ਵੱਲੋਂ ਜਿਹੜੇ ਇਸ ਸਾਬਤ ਕਰਨ ਕਿ ਪਾਨਾ ਸਿੱਧੂ ਨੇ ਕੋਈ ਜੁਰਮ ਕੀਤਾ ਜੀ ਪਾਨਾ ਸਿੱਧੂ ਦੇ ਖਿਲਾਫ ਕੋਈ ਵੀ ਧਾਰਾ 384 ਦੇ ਤਹਿਤ ਕੇਸ ਮੇਡ ਆਊਟ ਨਹੀਂ ਹੁੰਦਾ ਹੈਗਾ ਕਿਉਂਕਿ ਉਹਨੇ ਕਦੇ ਵੀ ਮਨੀ ਐਕਸਟਾਰਟ ਨਹੀਂ ਕੀਤਾ ਇਸ ਵਿਕਟਮ ਤੋਂ ਜੀ ਤੇ ਹੁਣ ਸਰ ਰਾਹਤ ਮਿਲ ਗਈ ਹੈ ਭਾਨਾ ਸਿੱਧੂ ਦੀ ਜ਼ਮਾਨਤ 50000 ਬਨ ਛੋਟੀ ਅਦਾਲਤ ਨੇ ਮਨਜ਼ੂਰ ਕਰ ਦਿੱਤੀ ਜਿਹੜੇ ਕਿ ਹੁਣ ਜਲਦੀ ਹੀ ਜੇਲ੍ਹ ਤੋਂ ਬਾਹਰ ਆ ਜਾਣਗੇ ਭਾਨਾ ਸਿੱਧੂ ਦੀ ਗ੍ਰਿਫਤਾਰੀ ਨੂੰ ਲੈ ਕੇ ਯਥੇ ਬੰਦੀਆਂ ਤੇ ਸਮਰਥਕਾਂ ਦੇ ਵਿੱਚ ਭਾਰੀ ਰੋਸ ਸੀ ਉਤਹੀ ਗੱਲਬਾਤ ਕਰਦੇ ਹੋਏ ਕਿਹਾ ਕਿ ਕਾਨੂੰਨ ਮੁਤਾਬਿਕ ਭਾਨਾ ਸਿੱਧੂ ਨੂੰ ਜ਼ਮਾਨਤ ਮਿਲੀ ਹੈ ਅਸੀਂ ਕਾਨੂੰਨ ਦਾ ਧੰਨਵਾਦ ਕਰਦੇ ਹਾਂ ਦੇਖੋ ਜੀ ਗੱਲ ਇਹ ਆ ਵੀ ਜਿਹੜੇ ਜਵਾਨ ਤੋਂ ਤਦ ਤੱਕ ਕਾਨੂੰਨ ਅਨੁਸਾਰ ਹੀ ਮਿਲ ਜਾਏ ਜਿਉਂਨੇ ਇਹ ਕਿਹਦੇ ਵੀ ਕਿਸੇ ਨੇ ਇਹ ਕਰਾਤੀ ਜਾਂ ਕੋਈ ਕਿਸੇ ਢਿੱਲ ਕਰਤੀ ਢਿੱਲ ਟੁੱਲ ਵਾਲੀ ਕੋਈ ਗੱਲ ਨਹੀਂ ਕਾਨੂੰਨ ਦੇ ਮੁਤਾਬਕ ਜਵਾਨਤ ਮਿਲ ਜਾਏ ਲੱਗਦਾ ਜੀ ਲੋਕਾਂ ਦੇ ਹੱਥ ਅਸੀਂ ਅਸੀਂ ਅਸੀ ਕੋ ਅਸੀਂ ਕਾਨੂੰਨ ਦਾ ਧੰਨਵਾਦ ਕਰਦੇ ਜੱਜ ਸਾਹਿਬਾਨ ਦਾ ਕਿੰਨਾ ਜੁਰਮਾਨਾ ਜਿਨ੍ਹਾਂ ਨੇ ਸਚਾਈ ਨੂੰ ਸੱਚੀ ਜਿੱਤੋ ਦੇਖੋ ਜੁਰਮਾਨਾ ਨਹੀਂ ਜੇ ਹੁੰਦਾ ਇਹ ਤਾਂ ਜਵਾਨਤ ਬਾਂਡ ਹੈ 50000 ਦਾ ਜੀ ਦੀ ਬਿਆਹ ਹੈ ਭਾਈ ਬੋਰਡ ਦੇ ਕੇ ਤੁਸੀਂ ਆਪ ਬੰਦਾ ਵਾਰ ਕਰ ਸਕਦੇ ਜੀ ਮੰਨਤ ਮਿਲ ਗਈ ਹੈ ਦਿਵੰਤ ਦੇ ਬੜ ਕੇ ਠੀਕ ਹੈ ਇਹਨਾਂ ਦਾ ਲਗਾਤਾਰ ਜਿਸ ਤਰੀਕੇ ਦੇ ਨਾਲ ਗੱਲ ਸਾਹਮਣੇ ਆ ਰਹੀ ਸੀ ਟਰੈਵਲ ਅਚਾਨਕ ਉਹ આરોਪ ਲਗਾਏ ਜਾ ਰਹੇ ਸੀਗੇ ਤਾਂ ਜੀ ਜੀ ਸਿੰਘ ਸਾਹਿਬ ਨੇ ਜਿਪਟਾ ਦੂਰ ਕੀਤਾ ਹਾਂਜੀ ਦੇਖੋ ਅਸਲ ਇਹ ਹੈ ਚੋਰ ਆਪ ਦੇ ਆਪ ਨੂੰ ਸੱਚ ਸੱਚ ਸ਼ਬਦ ਕਰਦਾ ਪਰ ਚੋਰ ਚੋਰੀ ਤੁਹਾਨੂੰ ਸਾਰੇ ਠੱਗਾ ਜਾਣਤਾ ਜਿਹੜੇ ਉਹ ਠੱਗ ਏਜੰਟ ਸਾਰੇ ਠੱਗ ਨਹੀਂ ਹੋ ਸਕਦੇ ਕੁਝ ਲੋਕ ਹੁੰਦੇ ਆ ਜਿਹੜੇ ਮਤਾਂ ਠੱਗ ਹੁੰਦੇ ਸੀ ਇਸ ਕਰਕੇ ਉਹਨਾਂ ਨੇ ਆਪ ਦਾ ਵੀ ਪੱਖ ਰੱਖਣ ਦੇ ਮਾਰਿਆ ਨੇ ਇੱਕ ਝੂਠੀ ਐਫਆਰ ਦਾ ਤਿਕਰਾਈ ਜਿਹੜੀ ਔਰਤ ਨੇ ਐਫਆਰ ਦੰਦ ਕਰਾਈ ਆ ਉਹ ਤਾਂ ਬਦ ਤੁਰ ਘਟੋ ਘੱਟ ਵੀ ਮੇਰੇ ਹਿਸਾਬ ਨਾਲ ਤਿੰਨ ਐਫਆਰ ਤਾਂ ਮੈਂ ਦੇਖ ਲਈਆਂ ਜੀ ਜਿਹੜੇ ਕੋਰਟ ਅਸ 38 ਦੀਆਂ ਕੰਪਲੇਟਾਂ ਚੱਲਦੇ ਰੋ ਵੱਖਰੀਆਂ ਨੇ ਉਹ ਉਹ ਪਰਚਾ ਦੰਦ ਕਰਾਉਗੀ ਇਹ ਸਾਰੇ ਗਲਤ ਝੂਠ ਭਾਰ ਰਹੀ ਗੱਲ ਪਰਚਾ ਦਰਜ ਹੋਣਾ ਜਾਂ ਗ੍ਰਿਫਤਾਰੀ ਦੀ ਦੇਖੋ ਸੁਪਰੀਮ ਕੋਰਟ ਦੇ ਲਾਅ ਤੇ ਅਨੁਸਾਰ ਦੇਖੋ ਜਿਹੜੀ ਸਜ਼ਾ 7 ਸਾਲ ਤੋਂ ਥੱਲੇ ਆ ਉਹਦੇ ਨੂੰ ਕਵਰੀ ਗ੍ਰਿਫਤਾਰ ਤੋਂ ਪਹਿਲਾਂ ਕਵਰੀ ਕਰਨੀ ਬਣਦੀ ਆ ਉਹ ਪ੍ਰਸ਼ਾਸਨ ਨੇ ਨਹੀਂ ਤੋ ਲੋ ਕਿਤਨਾ ਕਿਤੇ ਪ੍ਰਸ਼ਾਸਨ ਦੇ ਕੋਈ ਪ੍ਰੈਸ਼ਰ ਹੋ ਸਕਦਾ ਜੇ ਕੋ ਸਾਡਾ ਪ੍ਰਸ਼ਾਸਨ ਆ ਜੇ ਕਹਿੰਦੇ ਸਾਨੂੰ ਗੁੱਸਾ ਨਹੀਂ ਕੋਈ ਜਾਂ ਕਹਿੰਦੇ ਹੋਰ ਚਲੋ ਹੁਣ ਬਾਹਲੇ ਕੋਈ ਸਿਆਸੀ ਗੱਲਾਂ ਕਰੀਏ ਠੀਕ ਨਹੀਂ ਸਾਨੂੰ ਪੁਲਿਸ ਤੇ ਬੋਲੋ ਸਿਆਣੇ ਨੇ ਕਹਿੰਦੇ ਆ ਪੁਲਸ ਤਾਂ ਕਿ țeੜਕਿਆ ਤੇ ਚਿੱਕੜ ਦਾ ਤਿਲਕਿਆ ਗੁੱਸਾ ਨਾਲ ਸੋਦਾ ਦਿਆ ਕਿ ਟ੍ਰੈਵਲ ਹੈ ਮਹਿਲਾ ਏਜੰਟ ਦੇ ਮਾਮਲੇ ਨੂੰ ਲੈ ਕੇ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਥਾਣੇ ਦੇ ਵਿੱਚ ਭਾਨਾ ਸਿੱਧੂ ਦੇ ਉੱਤੇ ਤਸ਼ੱਦਦ ਵੀ ਟਾਇਆ ਗਿਆ ਸੀ ਜਿਸ ਨੂੰ ਲੈ ਕੇ ਸਮਾਜ ਸੇਵੀ ਲੱਖਾ ਸਿਧਾਰਣ ਨੇ ਇਸ ਦਾ ਵਿਰੋਧ ਕੀਤਾ ਸੀ ਅਤੇ ਉਸ ਨੇ ਹੀ ਇਹ ਖੁਲਾਸੇ ਕੀਤੇ ਸਨ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ